ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਡੀ ਜੱਟਾ ਡੋਲੀ ਦੀ ਟੀਮ ਜਿਹੜੀ ਹੈ, ਅਹ ਮਤਲਬ ਕਿ ਥੋੜੀ ਲੇਟ ਜ਼ਰੂਰ ਹੋ ਗਿਆ ਸੀ, ਠੀਕ ਹੈ, ਉਹ ਕਿਉਂਕਿ ਵਿੱਚ ਜਾਮ ਜੁਮ ਸਾਨੂੰ ਬਹੁਤ ਮਿਲਿਆ। ਅੱਛਾ ਜੀ, ਫਿਲਮ ਅਸੀਂ ਲੈ ਕੇ ਆ ਰਹੇ ਹਾਂ ਜੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਅੰਦਰ, ਜੱਟਾ ਡੋਲੀ ਨਾ। ਆਪਣੀ ਫਿਲਮ ਜਿਹੜੀ ਹੈ ਉਹ ਗੱਤਕੇ ਦੇ ਉੱਤੇ ਆਧਾਰਿਤ ਹੈ, ਗੱਤਕਾ ਔਰ ਲਵ ਸਟੋਰੀ। ਤੇ ਬਾਕੀ ਮੈਂ ਚਾਹਾਂਗਾ ਕਿ ਵੀ ਮੈਂ ਸਾਰਿਆਂ ਨਾਲ ਇੰਟਰੋਡਿਊਸ ਕਰਾ ਦਾਂ। ਆਪਣੇ ਸਨੀ ਗਿੱਲ ਜੀ ਹੈ, ਇਹ 'ਚ ਗੱਤਕੇ ਦੇ ਉਸਤਾਦ ਬਣੇ ਨੇ, ਤੇ ਆਪਣਾ ਕਿਰਨਦੀਪ ਰਾਇਤ ਨੇ, ਠੀਕ ਹੈ, ਇਹ 'ਚ ਲੀਡ ਰੋਲ ਅਦਾ ਕਰ ਰਹੇ ਨੇ, ਹੀਰੋ ਦਾ ਕਰੈਕਟਰ। ਜਰਨੈਲ ਬਾਜੀ ਇਹਨਾਂ ਦੇ ਫਾਦਰ ਸਾਹਿਬ ਦਾ ਕਰੈਕਟਰ ਰੋਲ ਅਦਾ ਕਰ ਰਹੇ ਨੇ, ਤੇ ਗੁਰਪ੍ਰੀਤ ਬੀਐਮਪੀ ਮਿਊਜ਼ਿਕ ਜਿੰਨਾ ਵੀ ਤੁਸੀਂ ਇਹ 'ਚ ਸੁਣ ਰਹੇ ਹੋ, ਮਿਊਜ਼ਿਕ ਗੁਰਪ੍ਰੀਤ ਬੀਐਮਪੀ ਨੇ ਦਿੱਤਾ ਹੋਇਆ ਹੈ ਜੀ। ਬਾਕੀ ਤੁਸੀਂ ਸਵਾਲ ਸਾਰੇ ਜਣੇ ਕਰ ਸਕਦੇ ਹੋ ਜੀ, ਵਨ ਟੂ ਵਨ ਜੀ।
ਚਲੋ।
ਜੀ
ਕੀ ਹੈ ਖਾਸ ਫਿਲਮ ਦੇ ਵਿੱਚ ਔਰ ਕੀ ਸਟੋਰੀ ਹੈ ਜੀ?
ਜੀ ਅ, ਜਿਹੜੀ ਫਿਲਮ ਹੈ ਜੱਟਾ ਡੋਲੀ ਨਾ, ਜਿਹੜੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਆ, ਆ ਜਿਹੜੀ ਫਿਲਮ ਹੈਗੀ ਆ ਇਹ ਐਕਸ਼ਨ ਰੋਮਾਂਟਿਕ ਫਿਲਮ ਹੈ ਤੇ ਐਕਸ਼ਨ ਜਿਹੜਾ ਪਾਰਟ ਹੈਗਾ ਉਹ ਗੱਤਕੇ ਤੋਂ ਆਉਂਦਾ ਹੈ। ਗੱਤਕਾ ਜਿਹੜਾ ਸਾਡਾ ਸਿੱਖ ਮਾਰਸ਼ਲ ਆਰਟਸ ਨੂੰ ਅਸੀਂ ਕਹਿੰਦੇ ਆ ਔਰ ਉਹਦੇ ਤੇ ਬੇਸਡ ਇੱਕ ਫਿਲਮ ਹੈਗੀ ਆ। ਪਰਿਵਾਰਿਕ ਫਿਲਮ ਹੈ, ਹਰ ਇੱਕ ਅ, ਹਰ ਇੱਕ ਦੀ ਮਰਿਆਦਾ ਦਾ ਧਿਆਨ ਰੱਖਿਆ ਗਿਆ ਇਹਦੇ ਵਿੱਚ। ਲਵ ਸਟੋਰੀ ਨੂੰ ਆਪਾਂ ਗੱਤਕੇ ਦੇ ਨਾਲ ਬਹੁਤ ਬਾਖੂਬੀ ਜੋੜਿਆ। ਕਿਸੇ ਵੀ ਪੁਆਇੰਟ ਤੇ ਤੁਹਾਨੂੰ ਐ ਨਹੀਂ ਲੱਗੂਗਾ ਕਿ ਕੋਈ ਚੀਜ਼ ਮਿਸਿੰਗ ਹੈ ਜਾਂ ਐਂ ਲੱਗਦਾ ਕਿ ਬਈ ਅ, ਗੱਤਕੇ ਨੂੰ ਲਵ ਨਾਲ ਕਿੱਦਾਂ ਜੋੜਤਾ, ਕੋਈ ਆਬਜੈਕਸ਼ਨੇਬਲ ਹੈ, ਐਸਾ ਕੁਝ ਨਹੀਂ ਹੈਗਾ। ਬਹੁਤ ਪਰਿਵਾਰਿਕ ਫਿਲਮ ਹੈ, ਤੁਹਾਨੂੰ ਸਾਰਿਆਂ ਨੂੰ ਦੇਖਣ 'ਚ ਬਹੁਤ ਅੱਛੀ ਲੱਗੂਗੀ ਜੀ।
ਕਿਹੜੀ ਜਗ੍ਹਾ ਸ਼ੂਟ ਹੋਈ ਹੈ ਸਰ?
ਜੀ, ਫਿਲਮ ਜਿਹੜੀ ਹੈ ਉਹ ਅ, ਚੰਡੀਗੜ੍ਹ, ਮੋਹਾਲੀ ਔਰ ਲੁਧਿਆਣੇ ਵੀ ਸ਼ੂਟ ਹੋਈ ਆ। ਇਹਦੇ ਨਾਲ ਨਾਲ ਆਪਣੀ ਫਿਲਮ ਰਾਮੋਜੀ ਫਿਲਮ ਸਿਟੀ ਦੇ ਵਿੱਚ ਹੈਦਰਾਬਾਦ ਸ਼ੂਟ ਹੋਈ ਹੈ ਤੇ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਪਹਿਲੀ ਪੰਜਾਬੀ ਫਿਲਮ ਹੈ ਰਾਮੋਜੀ ਫਿਲਮ ਸਿਟੀ ਜਿਹੜੀ ਸ਼ੂਟ ਹੋਈ, ਉਹ ਸਾਡੀ ਫਿਲਮ ਜੱਟਾ ਡੋਲੀ ਨਾ ਹੈ।
ਭਾਜੀ, ਕਿੰਨੀ ਦੇਰ ਲੱਗੀ ਹੈ ਫਿਲਮ ਨੂੰ ਬਣਾਉਂਦੇ?
ਇਹਨੂੰ ਜੀ ਦੋ ਭਾਗ 'ਚ ਸ਼ੂਟ ਹੋਈ ਹੈ ਫਿਲਮ ਇਹ ਤੇ ਤੀਹ ਪੈਂਤੀ ਦਿਨ ਪਹਿਲੀ ਵਾਰੀ ਲੱਗੇ ਸੀਗੇ, ਉਸ ਤੋਂ ਬਾਅਦ ਪੰਦਰਾਂ ਕੁ ਦਿਨ ਦਾ ਸ਼ੂਟ ਦੁਬਾਰਾ ਆਪਾਂ ਕੀਤਾ ਸੀਗਾ ਜੀ। ਹਾਂਜੀ।
ਇਹ Song ਕਿੰਨੇ ਆ ਟੋਟਲ ਇਹਦੇ ਵਿੱਚ?
ਇਹਦੇ ਛੇ ਗਾਣੇ ਨੇ ਜੀ। ਛੇ ਗਾਣੇ ਹੈਗੇ ਆ। ਆਮ ਤੌਰ ਤੇ ਇੱਕ ਫਿਲਮ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਅਹ, ਇੱਕੋ ਤਰ੍ਹਾਂ ਦੇ ਗਾਣੇ ਹੁੰਦੇ ਆ। ਫਰਜ਼ ਕਰ ਲਓ ਅਗਰ ਕੋਈ ਐਕਸ਼ਨ ਫਿਲਮ ਹੈ ਤਾਂ ਸਾਰੇ ਗਾਣੇ ਉਦਾਂ ਦੇ ਹੁੰਦੇ ਆ, ਜਾਂ ਅਗਰ ਲਵ ਸਟੋਰੀ ਹੈ ਤਾਂ ਸਾਰੇ ਗਾਣੇ ਉਦਾਂ ਦੇ ਹੁੰਦੇ ਆ।
ਕੀ ਮੈਸੇਜ ਦੇ ਕੇ ਜਾਏਗੀ ਜੀ?
ਮੈਸੇਜ ਇਹਦੇ ਵਿੱਚ ਬਹੁਤ ਅੱਛਾ ਹੈ ਜੀ। ਦੋ ਤਿੰਨ ਚਾਰ ਮੈਸੇਜ ਇਹ 'ਚ ਤੁਹਾਨੂੰ ਵੱਖਰੇ ਵੱਖਰੇ ਦੇਖਣ ਨੂੰ ਮਿਲਣਗੇ ਔਰ ਇਹ ਗੱਲ ਜ਼ਰੂਰ ਹੈ ਕਿ ਬਹੁਤ ਐਂਟਰਟੇਨਿੰਗ ਔਰ ਬਹੁਤ ਫਨ ਲਵਿੰਗ ਵੇ ਦੇ ਵਿੱਚ ਤੁਹਾਨੂੰ ਸਾਰੇ ਮੈਸੇਜ ਮਿਲਣਗੇ। ਅਹ ਜਿੱਦਾਂ ਅਗਰ ਅਸੀਂ ਸਮਝਦੇ ਹਾਂ ਜਨਰਲੀ ਮੈਸੇਜ ਵਾਲੀ ਫਿਲਮਾਂ ਹੁੰਦੀਆਂ, ਉਹ ਸਿਆਣੀ ਜਿਹੜੀ ਸਾਡੀ ਆਡੀਅੰਸ ਹੈ, ਅਹ ਸਿਆਣੇ ਉਮਰ ਦੇ ਲੋਕ ਨੇ, ਉਹ ਜ਼ਿਆਦਾ ਉਹਨੂੰ ਲਾਈਕ ਕਰਦੇ ਆ, ਬਟ ਅਸੀਂ ਉਹਨੂੰ ਇੱਕ ਐਸੇ ਐਂਟਰਟੇਨਿੰਗ ਵੇ ਦੇ ਵਿੱਚ ਲੈ ਕੇ ਆਵਾਂਗੇ ਜਿਹਨੂੰ ਦੇਖ ਕੇ ਬੱਚੇ ਵੀ ਇੰਸਪਾਇਰ ਹੋਣਗੇ ਔਰ ਚੰਗੀ ਚੀਜ਼ਾਂ ਵੱਲ ਜਾਣਗੇ ਜੀ।
ਤੁਸੀਂ ਭਾਜੀ ਗੱਤਕਾ ਸਿੱਖਿਆ ਜੀ ਇਹ 'ਚ?
ਹਾਂਜੀ ਹਾਂਜੀ ਮੈਂ ਗੱਤਕਾ ਪਹਿਲਾਂ ਤੋਂ ਸਿੱਖਿਆ ਹੋਇਆ ਜੀ ਤੇ ਮੈਨੂੰ ਅਹ, ਇਹਦੇ ਵਿੱਚ ਜਿਹੜਾ ਇਹ ਨਹੀਂ ਹੈਗਾ ਕਿ ਫਿਲਮ ਦੇ ਵਾਸਤੇ ਮੈਂ ਗੱਤਕਾ ਸਿੱਖਿਆ, ਗੱਤਕਾ ਮੈਨੂੰ ਪਹਿਲਾਂ ਸਿੱਖਿਆ ਸੀਗਾ। ਇਹ ਫਿਲਮ ਵਾਸਤੇ ਅਸੀਂ ਵਰਕਸ਼ਾਪਾਂ ਲਾਈਆਂ ਜੋ ਫਿਲਮ ਨੂੰ ਬਣਾਉਣ ਦੇ ਰਿਲੇਟਡ ਕੰਮ ਆਈਆਂ ਜੀ। ਜੀ।
ਬਹੁਤ ਸਾਰੀ ਜਿਹੜੀ ਫਿਲਮਾਂ ਦੇਖਦੇ ਹਾਂ ਅਸੀਂ, ਹਥਿਆਰਾਂ ਦਾ ਇਸਤੇਮਾਲ ਹੁੰਦਾ, ਹੋਰ ਇਸ ਤਰ੍ਹਾਂ ਦੀ ਚੀਜ਼ਾਂ ਦਾ ਇਸਤੇਮਾਲ ਹੁੰਦਾ ਵਾ।
ਜੀ,
ਤੁਸੀਂ ਗੱਤਕਾ ਲੈ ਕੇ ਆਏ ਹੋ, ਕੀ ਕੰਟੈਂਟ ਕੀ ਸੀਗਾ ਜੀ?
ਜੀ, ਕੰਟੈਂਟ ਗੱਤਕਾ ਇਟਸੈਲਫ ਆਪਣੇ ਅੰਦਰ ਹੀ ਇੱਕ ਬਹੁਤ ਵੱਡਾ ਕੰਟੈਂਟ ਹੈ ਔਰ ਮੈਨੂੰ ਲੱਗਦਾ ਸਾਡੀ ਅ, ਸਾਰੀ ਆਵਾਮ ਨੂੰ, ਸਾਡੀ ਸਾਰੀ ਜਿੰਨੇ ਵੀ ਸਾਡੇ ਭਰਾ ਭਾਈ ਉਹਨੂੰ ਸਾਰਿਆਂ ਨੂੰ ਆਉਣਾ ਚਾਹੀਦਾ। ਔਰ ਹੁਣ ਹਾਲ ਹੀ ਹਾਲ ਹੀ ਦੇ ਵਿੱਚ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਵੀ ਗੱਤਕਾ ਐਜ਼ ਅ ਸਪੋਰਟ ਰਜਿਸਟਰ ਹੋ ਗਿਆ ਹੋਇਆ, ਜਿਹਦੇ ਨਾਲ ਹੁਣ ਜੋ ਸਾਡੇ ਖਿਡਾਰੀ ਆ ਉਹ ਆਪਣੀ ਇੱਕ ਉਹਨਾਂ ਨੂੰ ਆਰਥਿਕ ਸਪੋਰਟ ਵੀ ਮਿਲੂਗੀ ਤੇ ਉਹਨਾਂ ਦਾ ਇਹੀ ਚੀਜ਼ਾਂ ਨੂੰ ਚੱਲਦੇ ਹੀ, ਗੱਤਕੇ ਨੂੰ ਪ੍ਰਮੋਟ ਕਰਨ ਦੇ ਚੱਲਦੇ ਹੀ ਅਸੀਂ ਇੱਕ ਐਸਾ ਟੌਪਿਕ ਕ੍ਰੀਏਟ ਕੀਤਾ ਜਿਹੜਾ ਅਮ, ਇੱਕ ਲਵ ਸਟੋਰੀ ਦੇ ਆਸ-ਪਾਸ ਰਿਵੋਲਵ ਕਰਦਾ, ਉਹਦੇ ਵਿੱਚ ਗੱਤਕਾ ਵੀ ਹੈਗਾ ਜੀ। ਹਾਂਜੀ।
ਜੀ, ਕੀ ਖਾਸ ਸਟਾਰ ਕਾਸਟ ਹੈ ਜੀ, ਕੀ ਖਾਸ ਇਹਨਾਂ ਰੋਲ ਹੈ?
ਜੀ, ਖਾਸ ਸਟਾਰ ਕਾਸਟ ਸਾਰੇ ਹੀ ਬਹੁਤ ਖਾਸ ਨੇ ਜੀ। ਔਰ ਜਿਵੇਂ ਅਸੀਂ ਮਨ ਕਰਦੇ ਹਾਂ ਕਿ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਸਭ ਤੋਂ ਜੂਨੀਅਰ ਹੈਗਾ ਇਸ ਫਿਲਮ ਦੇ ਵਿੱਚ ਤੇ ਅਹ, ਸਾਡੀ ਵੱਡੀ ਸਟਾਰ ਕਾਸਟ ਦੇ ਵਿੱਚੋਂ ਕੁਝ ਸਟਾਰ ਕਾਸਟ ਸਾਡੇ ਵਿੱਚ ਅੱਜ ਮੌਜੂਦ ਨੇ, ਜਿਵੇਂ ਜਰਨੈਲ ਭਾਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋ ਜਰਨੈਲ ਸਿੰਘ ਜੀ ਦੇ ਨਾਮ ਤੋਂ। ਸਨੀ ਗਿੱਲ ਭਾਜੀ ਸਾਡੇ ਨਾਲ ਆਏ ਹੋਏ ਨੇ, ਬਾਲੀਵੁੱਡ 'ਚ ਕਾਫੀ ਕੰਮ ਕਰਦੇ ਨੇ। ਸ਼ਿਵਿੰਦਰ ਮਾਹਲ ਜੀ ਇਹਦੇ ਵਿੱਚ ਨੇ। ਮੇਨ ਲੀਡ ਜਿਹੜਾ ਪਲੇ ਕਰ ਰਹੀ ਹੈ ਉਹ ਪ੍ਰਭ ਗਰੇਵਾਲ ਕਰ ਰਹੀ ਹੈ ਔਰ ਪਰਮਿੰਦਰ ਗਿੱਲ ਮੈਡਮ ਇਹਦੇ ਵਿੱਚ ਹੈਗੇ, ਤਾਂ ਹੋਰ ਅਨੇਕੀ ਅਨੇਕ ਅ, ਅਨੇਕ ਇਹਦੇ ਵਿੱਚ ਆਪਣੇ ਆਰਟਿਸਟ ਸਾਡੇ ਨਾਲ ਹੈਗੇ ਜੀ।
ਭਾਜੀ, ਕੀ ਐਕਸਪੀਰੀਅੰਸ ਆ ਮਤਲਬ ਤੁਸੀਂ ਤੁਹਾਡੀ ਇਹ ਇਸ ਤੋਂ ਪਹਿਲੇ ਵੀ ਕੋਈ ਫਿਲਮ ਆਈ ਹੈ?
ਹਾਂਜੀ, ਮੇਰੀ ਇਸ ਤੋਂ ਪਹਿਲਾਂ ਦੋ ਫਿਲਮਾਂ ਆ ਚੁੱਕੀਆਂ ਜੀ। ਦੋ ਹਜ਼ਾਰ ਬਾਈ ਚ ਮੇਰੀ ਪਹਿਲੀ ਫਿਲਮ ਆਈ ਸੀ ਜਿੰਦਰਾ, ਚੌਪਾਲ ਤੇ ਆਈ ਸੀਗੀ ਅਹ ਤੇ ਦੋ ਹਜ਼ਾਰ ਤੇਈ ਦੇ ਵਿੱਚ ਸੌ ਮਿੱਟੀ ਦੀ ਆਈ ਸੀ, ਜਿਹੜੀ ਕਿਸਾਨੀ ਮੁੱਦੇ ਦੇ ਉੱਤੇ, ਕਿਸਾਨੀ ਅੰਦੋਲਨ ਦੇ ਦੋ ਭਰਾਵਾਂ ਦੀ ਕਹਾਣੀ ਸੀਗੀ। ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਹੁਣ ਜੱਟਾ ਡੋਲੀ ਨਾ ਆ ਰਹੀ ਹੈ।
ਕੀ ਮਤਲਬ ਸੋਚਿਆ ਕਿ ਆਪਾਂ ਅੱਗੇ ਜਾਣ ਵਾਸਤੇ?
ਅਹ ਬਸ ਤੁਰੇ ਹੋਆਂ ਜੀ, ਬਸ ਮਿਹਨਤ ਕਰੀ ਜਾਂਦੇ ਆਪਣੇ ਵੱਲੋਂ, ਸੋਚਦੇ ਹਾਂ ਕਿ ਹੋਰ ਵਧੀਆ ਵਧੀਆ ਪ੍ਰੋਜੈਕਟ ਕਰੀਏ, ਇਦਾਂ ਦੇ ਪ੍ਰੋਜੈਕਟ ਕਰਕੇ ਲਿਆਈਏ। ਦੇਖਿਓ, ਜਿਵੇਂ ਅਗਰ ਤੁਸੀਂ ਮੇਰੀ ਹਿਸਟਰੀ ਚੈੱਕ ਕਰੋਗੇ, ਮੈਂ ਹਮੇਸ਼ਾ ਇਹੋ ਜਿਹੀ ਫਿਲਮਾਂ ਚੂਜ਼ ਕਰਦਾ ਜਿਹਦੇ ਵਿੱਚ ਸੋਸ਼ਲ ਮੈਸੇਜ ਹੁੰਦਾ ਔਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿਰਸੇ ਨਾਲ ਜੁੜੀ ਹੁੰਦੀਆਂ ਚੀਜ਼ਾਂ ਉਹ, ਜਾਂ ਚਾਹੇ ਅਸੀਂ ਉਹ ਗੱਲ ਕਰੀਏ ਜਿਵੇਂ ਸੌ ਮਿੱਟੀ ਦੀ ਹੈ ਤੇ ਉਹਦੇ ਵਿੱਚ ਕਿਸਾਨੀ ਮੁੱਦੇ ਨੂੰ ਅਸੀਂ ਚੱਕਿਆ ਸੀ ਪਹਿਲੀ ਵਾਰੀ। ਇਦਾਂ ਹੀ ਅਸੀਂ ਹੁਣ ਇਹਦੇ ਵਿੱਚ ਵੀ ਅਹ, ਗੱਤਕੇ ਦੇ ਉੱਤੇ ਫਿਲਮ ਲੈ ਕੇ ਆ ਰਹੇ ਹਾਂ, ਉਹ ਵੀ ਅਸੀਂ ਮੁੱਦਾ ਪਹਿਲੀ ਵਾਰੀ ਚੱਕਿਆ। ਤੇ ਮੈਂ ਪਰਸਨਲੀ ਇਹ ਚਾਹੁੰਦਾ ਕਿ ਪੰਜਾਬ ਦਾ ਕਲਚਰ ਇੰਨਾ ਰਿਚ ਆ ਔਰ ਇੰਨੇ ਇਤਿਹਾਸ ਦੇ ਵਿੱਚ ਇੰਨੇ ਪੰਨੇ ਜਿਹੜੇ ਆ ਉਹ ਸਾਡੇ ਹਜੇ ਫਲੋਰਨ ਨੂੰ ਬਾਕੀ ਪਏ ਆ, ਤਾਂ ਜੋ ਅਸੀਂ ਚਾਹੁੰਦੇ ਆ ਕਿ ਮੇਰੇ ਵਰਗੇ ਹੋਰ ਜਿਹੜੇ ਫਿਲਮ ਮੇਕਰ ਨੇ ਸਾਡੀ ਇਤਿਹਾਸ ਦੀ ਗੱਲਾਂ ਨੂੰ ਚੱਕਣ, ਨਾ ਕਿ ਸਿਰਫ ਅਸੀਂ ਇੱਕ ਵਰਗ ਦੀਆਂ ਜਿਵੇਂ ਕਾਮੇਡੀ ਦੀ ਫਿਲਮਾਂ ਆਉਂਦੀਆਂ ਅਸੀਂ ਉਹੀ ਬਣਾਈ ਜਾਈਏ, ਅਸੀਂ ਜਾਣੇ ਜਾਈਏ ਕਿ ਪੰਜਾਬੀ ਫਿਲਮਾਂ ਨੇ ਉਹ ਸਿਰਫ ਕਾਮੇਡੀ ਵਾਸਤੇ ਜਾਣੀਆਂ ਜਾਂਦੀਆਂ, ਐਸਾ ਨਹੀਂ ਹੈਗਾ। ਸਾਡਾ ਇਤਿਹਾਸ ਬਹੁਤ ਰਿਚ ਆ, ਅਸੀਂ ਉਹਦੇ ਤੇ ਹੋਰ ਫਿਲਮਾਂ ਲੈ ਕੇ ਆਈਏ, ਇਹੋ ਜਿਹੀ ਗੱਲ ਮੈਂ ਚਾਹੁੰਦਾ ਜੀ।
ਸਰ, ਹਰ ਵਾਰ ਦੇਖਿਆ ਜਾਂਦਾ ਕੋਈ ਫਿਲਮ ਆਉਂਦੀ ਆ, ਨਵੀਂ ਕੰਟੈਂਟ ਤੇ ਬਣਦੀ ਆ ਤੇ ਚਿਹਰਾ ਲਿੱਤਾ ਜਾਂਦਾ, ਚਾਹੇ ਵਿਲਨ ਦਾ ਹੋਵੇ, ਚਾਹੇ ਕੋਈ ਇਸ ਤਰ੍ਹਾਂ ਦਾ ਐਕਟਰ ਹੋਵੇ ਫਿਰ ਉਹ ਫਿਲਮ ਨੂੰ ਦੇਖ ਦੇਖਣ ਜਾਂਦੇ ਲੋਕ।
ਜੀ। ਜੀ।
ਇਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਹੈਗਾ ਕਿ ਸਾਰੇ ਨਵੇਂ ਆ?
ਨਹੀਂ ਜੀ, ਸਾਰੇ ਨਵੇਂ ਨਹੀਂ ਹੈ ਜੀ। ਮੈਂ ਇਹਦੇ ਵਿੱਚ ਅਗਰ ਸਭ ਤੋਂ ਮੈਂ ਦੱਸਿਆ ਪਹਿਲਾਂ, ਹੁਣ ਸਭ ਤੋਂ ਨਵਾਂ ਅਗਰ ਮੈਂ ਹੀ ਹੈਗਾ ਤੇ ਅਹ, ਉਸ ਤੋਂ ਬਾਅਦ ਸਾਰੇ ਸੀਨੀਅਰ ਆਰਟਿਸਟ ਨੇ ਮੇਰੇ ਨਾਲ ਤੇ ਬਹੁਤ ਵੱਡੇ ਵੱਡੇ ਨਾਮ ਸਾਡੇ ਨਾਲ ਜੁੜੇ ਹੋਏ ਨੇ ਜੀ। ਇਹ 'ਚ ਨਵਾਂ ਸਿਰਫ ਮੈਂ ਹੀ ਹਾਂ ਸਮਝ ਲਓ।
ਬਜਟ ਬੁਜਟ ਵੀ ਸਰ ਹੈਗਾ ਕਿਸ ਤਰ੍ਹਾਂ?
ਹਾਂਜੀ, ਬਜਟ ਹੈਗਾ ਜੀ। ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਇੱਕ, ਕਿਉਂਕਿ ਅਸੀਂ ਐਕਸਪੈਰੀਮੈਂਟ ਕਰ ਰਹੇ ਸੀਗੇ ਤੇ ਇੱਕ ਨਿਮਾਣੇ ਬਜਟ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਲਾਂਕਿ ਉਹ ਅ, ਅੱਛੇ ਬਜਟ ਦੇ ਵਿੱਚ ਗਿਆ ਜੀ।
ਠੀਕ ਹੈ ਜੀ, ਇੱਧਰ ਕਰੋ।
ਪਿੱਛੇ ਗੱਲ।
ਸਟਾਰ ਆ ਰਹੀ ਪਿੱਛੋਂ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੇ ਸਾਰਿਆਂ ਨੂੰ। ਅਹ ਸਾਡੀ ਫਿਲਮ ਜਿਹੜੀ ਹੈ, ਇਹ ਇੱਕ ਕੰਪਲੀਟ ਕਮਰਸ਼ੀਅਲ ਰੋਮਾਂਸ ਡਰਾਮਾ, ਗੱਤਕਾ ਐਕਸ਼ਨ ਤੇ ਆਧਾਰਿਤ ਫਿਲਮ ਹੈ, ਜਿਹੜੀ ਕਿ ਪੰਜ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਹ ਪਹਿਲੀ ਫਿਲਮ ਹੈ ਜਿਹਦੇ ਵਿੱਚ ਅਹ ਜਿਹੜੀ ਰਵਾਇਤੀ ਖੇਡ ਸ਼ਸਤਰ ਵਿੱਦਿਆ ਆ, ਜਿਹਨੂੰ ਆਪਾਂ ਗੱਤਕਾ ਕਹਿੰਦੇ ਆ, ਉਹਦੇ ਤੇ ਆਧਾਰਿਤ ਜਿਹੜੀ ਇਹ ਫਿਲਮ ਪਹਿਲੀ ਪੰਜਾਬੀ ਫਿਲਮ ਹੋਊਗੀ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ। ਹਾਂਜੀ, ਕੁਝ ਵੀ ਲੋਕ ਪੁੱਛਣਾ ਚਾਹੁੰਦੇ ਹੋ? ਮੈਂ ਜਰਨੈਲ ਸਿੰਘ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਹਾਂ ਜਿਹੜੀ ਕਿ ਸਾਡੀ ਰਵਾਇਤੀ ਖੇਡ ਸ਼ਸਤਰ ਵਿੱਦਿਆ, ਜਿਹਨੂੰ ਆਪਾਂ ਗੱਤਕਾ ਕਹਿੰਦੇ ਆ, ਉਹਦੇ ਤੇ ਆਧਾਰਿਤ ਹੈ। ਇਹ ਇੱਕ ਕੰਪਲੀਟ ਜਿਹਨੂੰ ਕਹਿੰਦੇ ਕਿ ਕਮਰਸ਼ੀਅਲ ਫਿਲਮ ਵੀ ਹੈ, ਇਹਦੇ 'ਚ ਰਿਲੀਜੀਅਸ ਸੈਕਸ਼ਨ ਵੀ ਹੈਗਾ ਆ, ਰੋਮਾਂਸ ਵੀ ਹੈ, ਫੈਮਿਲੀ ਡਰਾਮਾ, ਇਹ ਕੰਪਲੀਟ ਜਿਹਨੂੰ ਕਹਿੰਦੇ ਐਂਟਰਟੇਨਿੰਗ ਫਿਲਮ ਹੈ ਜੀ। ਹਾਂਜੀ।
ਸਰ, ਕਿੰਨੀ ਦੇਰ ਲੱਗੀ ਸੀ ਫਿਲਮ ਨੂੰ?
ਕੋਈ ਸਵਾਲ ਜੇ ਕੋਈ ਹੈ ਕਿ ਇਹਦਾ ਪੁੱਛੋ ਜੀ।
ਸਰ, ਖਾਸ ਕੀ ਹੈ ਤੁਹਾਡਾ ਜੀ?
ਨਹੀਂ, ਖਾਸ ਮੈਂ ਦੱਸਿਆ ਜੀ, ਇਹ ਅੱਜ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ, ਉਹਦੇ ਵਿੱਚ ਹਰ ਐਂਗਲ ਦਿਖਾਇਆ ਗਿਆ, ਐਕਸ਼ਨ ਕਿਸੇ ਹੋਰ ਤਰੀਕੇ ਨਾਲ ਵਿਖਾਇਆ ਗਿਆ, ਪਰ ਮੈਂ ਦੱਸਿਆ ਕਿ ਫਿਲਮ ਰਵਾਇਤੀ ਖੇਡ ਦੇ ਉੱਤੇ ਹੈ, ਰਵਾਇਤੀ ਖੇਡ ਗੱਤਕਾ ਜੀ। ਆਮ ਤੌਰ ਤੇ ਸੁਣਨ ਨੂੰ ਮਿਲਦਾ ਕਿ ਗੱਤਕਾ ਜਿਹੜਾ ਆ, ਉਹ ਹਰ ਪੰਜਾਬੀ ਦੀਆਂ ਰਗਾਂ ਵਿੱਚ ਚੱਲਦਾ। ਸਿਰਫ ਗੱਲ ਸਿਰਫ ਇੰਨੀ ਕੁ ਆ ਵੀ ਇੱਕ ਵਾਰ ਘਰੋਂ ਪਾਰ ਪੈਰ ਬਾਹਰ ਕੱਢ ਕੇ ਉਸ ਅਖਾੜੇ 'ਚ ਜਾਣ ਦੀ ਲੋੜ ਆ, ਆਪਾਂ ਉੱਥੇ ਤੱਕ ਹੀ ਨਹੀਂ ਪਹੁੰਚਦੇ। ਸੋ ਇਹ ਫਿਲਮ ਬਣਾਉਣ ਦਾ ਜਿਹੜਾ ਮੇਨ ਮਕਸਦ ਆ, ਉਹ ਇਹੋ ਹੀ ਹੁੰਗਾਰਾ ਆ ਕਿ ਅਸੀਂ ਜੂਡੋ, ਕਰਾਟੇ, ਬਾਕਸਿੰਗ, ਹੋਰ ਚੀਜ਼ਾਂ ਵਾਲੇ ਪਾਸੇ ਨੂੰ ਤੁਰ ਪਏ ਆ। ਜਿਹੜੀ ਸਾਡੇ ਕੋਲ ਰਵਾਇਤੀ ਖੇਡ ਆ, ਹੋਰ ਤਾਂ ਮੁਲਕਾਂ ਤੋਂ ਆਈਆਂ, ਅਸੀਂ ਮਾਰਸ਼ਲ ਆਰਟਸ ਨੂੰ ਖੇਡਦੇ ਆ। ਇਦਾਂ ਹੀ ਹਿੰਦੁਸਤਾਨ ਦੇ ਵਿੱਚ ਚੌਵੀ ਪੱਚੀ ਤਰ੍ਹਾਂ ਦੀਆਂ ਮਾਰਸ਼ਲ ਆਰਟਸ ਨੇ, ਜਿੱਦਾਂ ਮਹਾਰਾਸ਼ਟਰ 'ਚ ਕਲੜਾ ਪੱਟੀ ਆ, ਮਣੀਪੁਰ ਦੀ ਹੋਰ ਹੈ, ਸਾਊਥ ਦੀ ਹੋਰ ਹੈ, ਯੂਪੀ ਬਿਹਾਰ ਦੀ ਹੋਰ ਹੈ, ਉਹ ਲੱਠਬਾਜੀ ਕਹਿੰਦੇ ਨੇ। ਇਦਾਂ ਅਸੀਂ ਇਹਨੂੰ ਗੱਤਕਾ ਕਹਿੰਦੇ ਆ। ਉਹ ਗੱਤਕਾ, ਉਹ ਖੇਡ ਜਿਹਨੇ ਅੱਜ ਤੱਕ ਇਸ ਮੁਲਕ ਤੇ ਜਿੰਨੇ ਹਮਲਾਵਰ ਹੋਏ ਆ, ਚਾਹੇ ਸਿਕੰਦਰ ਹੈ, ਚਾਹੇ ਨਾਦਰ ਹੈ, ਚਾਹੇ ਅਬਦਾਲੀ ਹੈ, ਚਾਹੇ ਬਾਬਰ ਹੈ, ਹਨਾ, ਚੰਗੇਜ਼, ਮੰਗੋਲ, ਆਰੀਅਨ, ਕੋਈ ਵੀ ਆਇਆ, ਤੁਰਕ ਆਏ, ਕੋਈ ਵੀ ਆਇਆ, ਉਹਨਾਂ ਨੂੰ ਰੋਕਣ ਵਾਸਤੇ ਜਿਹੜੀ ਜਿਹੜੀ ਵਿੱਦਿਆ ਦੀ ਲੋੜ ਸੀ ਨਾ, ਜਿਹੜੀ ਸ਼ਸਤਰ ਵਿੱਦਿਆ ਯੂਜ਼ ਕਰਦੇ ਸੀਗੇ, ਕਿਉਂਕਿ ਆਉਣ ਦਾ ਰਾਹ ਇਹੋ ਹੀ ਸੀਗਾ, ਪੰਜਾਬ ਦੇ ਵਿੱਚੋਂ ਹੀ ਲੰਘ ਕੇ ਆਉਣਾ ਤੇ ਇੱਥੋਂ ਹੀ ਲੰਘ ਕੇ ਜਾਣਾ। ਸੋ ਇਹ ਉਹ ਖੇਡ ਆ ਜਿਹੜੀ ਉਹਨਾਂ ਹਮਲਾਵਰਾਂ ਨੂੰ ਸਤਾਰਾਂ ਅਠਾਰਾਂ ਸੌ ਸਾਲ ਰੋਕਦੀ ਰਹੀ, ਜਿਹਨੂੰ ਅਸੀਂ ਭੁੱਲ ਚੁੱਕੇ ਹਾਂ। ਸੋ ਇਹ ਫਿਲਮ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਅ, ਸਾਡੀ ਫਿਲਮ ਦਾ ਹੀਰੋ ਵੀ ਹੈ ਜਿਹੜਾ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਠੀਕ ਹੈ ਜੀ। ਇਹ ਜੋ ਫਿਲਮ ਦੀ ਕਹਾਣੀ ਕਹਿੰਦੀ ਹੈ ਕਿ ਇੱਕ ਪਿਓ ਆਪਣੇ ਪਰਿਵਾਰ ਨੂੰ ਬੈਟਰ ਜ਼ਿੰਦਗੀ ਵਾਸਤੇ ਇੱਥੋਂ ਬਾਹਰ ਲੈ ਗਿਆ, ਬਾਹਰ ਗਿਆ ਤੇ ਆਪਣੇ ਜੜ੍ਹਾਂ ਨੂੰ ਟੁੱਟ ਗਿਆ।
ਉੱਥੇ ਪੈਸਾ ਤੇ ਕਮਾ ਲਿਆ, ਜਾਇਦਾਦ ਬਣਾ ਲਈ, ਪਰਿਵਾਰ ਬਹੁਤ ਵੱਡਾ ਕਰ ਲਿਆ, ਬਿਜ਼ਨਸ ਬੜਾ ਵੱਡਾ ਐਮਪਾਇਰ ਖੜਾ ਕਰ ਲਿਆ, ਪਰ ਜਦੋਂ ਉਹਨੇ ਮੁੜ ਕੇ ਘਰ ਵਾਲੇ ਪਾਸੇ ਨੂੰ ਵੇਖਿਆ, ਨਾ ਘਰ ਵਾਲੀ ਰਹੀ ਤੇ ਨਾ ਮੁੰਡਾ ਰਿਹਾ। ਘਰ ਵਾਲੀ ਰੱਬ ਨੂੰ ਪਿਆਰੀ ਹੋ ਗਈ ਤੇ ਜਿਹੜਾ ਮੁੰਡਾ ਆ ਉਹ ਪੈਸਾ ਹੀ ਇੰਨਾ ਦੇ ਦਿੱਤਾ ਮੁੰਡੇ ਨੂੰ ਵੀ ਜਿਹੜੀ ਚੀਜ਼ ਮੰਗਣੀ ਪੈਸੇ ਨਾਲ ਮੂੰਹ ਬੰਦ ਕਰਨ ਵਾਲਾ ਕੰਮ ਹੋ ਗਿਆ, ਉਹ ਮੁੰਡਾ ਹੱਥੋਂ ਨਿਕਲ ਗਿਆ। ਸੋ ਜਦੋਂ ਉਹ ਵਾਪਸ ਆਉਂਦਾ ਆ ਉਸ ਮੁਲਕ ਦੇ ਵਿੱਚੋਂ, ਉਹ ਮੁੰਡਾ ਜਦੋਂ ਆਪਣੀ ਮਿੱਟੀ ਨਾਲ ਦੁਬਾਰਾ ਜੁੜਦਾ ਆ ਕੇ, ਉਹਨੂੰ ਲੱਗਦਾ ਕਿ ਮੈਂ ਲੱਗਦਾ ਤੇ ਇਹਨਾਂ ਲੋਕਾਂ ਵਰਗਾ ਹੀ ਆ, ਪੱਗ ਮੈਂ ਇਦਾਂ ਹੀ ਬੰਨ੍ਹਦਾ, ਰੋਟੀ ਮੈਂ ਵੀ ਇਹੋ ਹੀ ਖਾਂਦਾ, ਸਾਹ ਮੈਂ ਵੀ ਉਹੋ ਲੈਂਦਾ ਜਿਹੜਾ ਇਹ ਸਾਹ ਇਹ ਲੈਂਦੇ ਆ, ਦਿਨਚਰਿਆ ਵੀ ਮੇਰੀ ਉਦਾਂ ਦੀ, ਕੱਪੜੇ ਮੈਂ ਉਹੋ ਜਿਹੇ ਪਾਉਂਦਾ, ਪਰ ਮੈਂ ਰਲਦਾ ਕਿਉਂ ਨਹੀਂ ਇਹਨਾਂ ਲੋਕਾਂ ਦੇ ਵਿੱਚ? ਰੀਜ਼ਨ ਕੀ ਆ? ਰੀਜ਼ਨ ਇਹੋ ਹੀ ਆ ਕਿ ਮੈਂ ਰੂਪ ਰੇਖਾ ਬਦਲ ਲਈ, ਜਿਹੜਾ ਰੱਬ ਵੱਲੋਂ ਮੈਨੂੰ ਸਰੂਪ ਮਿਲਿਆ ਆ ਉਹ ਮੈਂ ਗਵਾ ਬੈਠਾ। ਫਿਰ ਉਹ ਕਿੱਦਾਂ ਕਨਵਰਟ ਹੁੰਦਾ ਆ ਜੀ? ਜੇ ਮੈਂ ਇਹਨਾਂ ਵਿੱਚ ਰਲਣਾ ਆ ਤੇ ਮੈਨੂੰ ਇਹਨਾਂ ਵਰਗਾ ਬਣਨਾ ਪੈਣਾ, ਠੀਕ ਹੈ। ਜੇ ਮੈਂ ਮੈਂ ਇੱਕ ਉਸ ਕੁੜੀ ਨੂੰ ਪਿਆਰ ਕਰਦਾ ਜਿਹਨੂੰ ਮੈਂ ਜੇ ਉਹਨੂੰ ਪਾਉਣਾ ਚਾਹੁੰਦਾ ਆ ਤੇ ਮੈਨੂੰ ਉਹਨਾਂ ਵਰਗਾ ਬਣਨਾ ਪੈਣਾ ਵਾ, ਉਹਨਾਂ ਦੀ ਇੱਕ ਲਿਮਿਟੇਸ਼ਨ, ਇੱਕ ਦਾਇਰਾ ਆ। ਸੋ ਇੱਕ ਇਦਾਂ ਦੀ ਬੜੀ ਬੜੀ ਕਮਾਲ ਦੀ ਕਹਾਣੀ ਦੀ ਫਿਲਮ ਆ, ਪੰਜ ਨੂੰ ਰਿਲੀਜ਼ ਹੋ ਜਾਣੀ, ਤੁਸੀਂ ਸਿਨੇਮਾ ਘਰਾਂ ਜਾ ਕੇ ਵੇਖਿਓ, ਤੁਹਾਨੂੰ ਵਾਕਈ ਚੰਗੀ ਲੱਗੂਗੀ।
ਠੀਕ।
ਮੈਂ ਗੁਰਪ੍ਰੀਤ ਬੀਐਮਪੀ ਔਰ ਇਹ 'ਚ ਜਿੰਨਾ ਮਿਊਜ਼ਿਕ ਹੋਇਆ ਗਾਣਿਆਂ ਦਾ ਉਹ ਸਾਰਾ ਮੈਂ ਕੀਤਾ ਜੀ।
ਜੀ।
ਹਾਂਜੀ।
ਤੇ ਸਰ, ਕਿੰਨੇ ਗਾਣੇ ਇਹਦੇ ਵਿੱਚ?
ਹਾਂਜੀ, ਛੇ ਗਾਣੇ ਹੈਗੇ ਆ।
ਤੁਹਾਡੇ ਕਿੰਨੇ ਗਾਣੇ ਇਹਦੇ ਵਿੱਚ? ਛੇ ਗਾਣੇ ਆ।
ਹਾਂਜੀ।
ਥੋੜਾ ਜਿਹਾ ਗੁੰਗੁਣਾ ਲਓ।
ਹਾਂਜੀ,
ਇੱਕ ਅੱਧਾ ਗਾਣਾ ਸੁਣਾ ਦਿਓ।
ਇੱਕ ਗਾਣਾ ਜੋ ਹਲੇ ਸਾਡਾ ਰਿਲੀਜ਼ ਹੋਇਆ, ਜੱਟਾ ਡੋਲੀ ਨਾ। ਹੋ ਤੈਨੂੰ ਮੰਜ਼ਿਲ ਤਾਂ ਖੁਦ ਅੱਗੋਂ ਲੈਣੇ ਆਊਗੀ, ਤੂੰ ਜੱਟਾ ਡੋਲੀ ਨਾ। ਦਲੇਰ ਮਹਿੰਦੀ ਸਾਹਿਬ ਨੇ ਗਾਇਆ ਜੀ ਗਾਣਾ। ਹਾਂਜੀ।
ਸਰ, ਕਿਵੇਂ ਦੇਖਦੇ ਹੋ ਕਿ ਅਹ ਜਿਹੜੀ ਆ ਗੱਤਕਾ ਦੇ ਉੱਤੇ ਮੂਵੀ ਬਣੀ ਆ, ਇਹ ਪਹਿਲੀ ਵਾਰ ਐਸੀ ਮੂਵੀ ਹੈ ਜਿਹੜੀ ਇੰਡਸਟਰੀ ਦੇ ਵਿੱਚ ਲਿਆਂਦੀ ਗਈ ਹੈ?
ਹਾਂਜੀ। ਹਾਂਜੀ।
ਵਰਨਾ ਲਵ ਸਟੋਰੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਬਣਦੀ ਸੀਗੀ, ਪਰ ਇਹ ਪਹਿਲੀ ਮੂਵੀ ਹੈ ਜਿਹੜੀ ਗੱਤਕੇ ਤੋਂ ਆਧਾਰਿਤ ਦੇ ਉੱਤੇ ਆਧਾਰਿਤ ਬਣਾਈ ਗਈ ਹੈ।
ਹਾਂਜੀ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅਹ ਤੁਸੀਂ ਫਿਲਮ ਦੇਖ ਕੇ ਆਣਾ ਪੰਜ ਤਰੀਕ ਨੂੰ, ਤੁਹਾਨੂੰ ਫਿਰ ਪਤਾ ਚੱਲੇਗਾ ਆਪਾਂ ਕਿੱਦਾਂ ਮੂਵੀ ਸ਼ੂਟ ਕੀਤੀ ਹੈ। ਸੋ ਬਹੁਤ ਹੀ ਪਿਆਰੀ ਮੂਵੀ ਹੈ, ਪੰਜ ਤਰੀਕ ਨੂੰ ਆ ਰਹੀ ਜੱਟਾ ਡੋਲੀ ਨਾ, ਸਾਰੇ ਜਣੇ ਜ਼ਰੂਰ ਦੇਖ ਕੇ ਆਇਓ ਜੀ।
ਠੀਕ ਹੈ।
ਹਾਂਜੀ।